ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਅੱਜ ਇੱਕ ਬੜੀ ਖਾਸ ਚੀਜ਼ ਦੀ ਗੱਲ ਕਰਨ ਜਾ ਰਹੇ ਹਾਂ ਜਿਹਦੇ ਅਣਗਿਣਤ ਫਾਇਦੇ ਆ ਸਾਡੀ ਸਿਹਤ ਨੂੰ, ਤੇ ਜੇ ਅਸੀਂ ਇਹਦੀ ਰੋਜ਼ਾਨਾ ਵਰਤੋਂ ਕਰਦੇ ਹਾਂ ਤਾਂ ਇਹਦੇ ਨਾਲ ਸਾਨੂੰ ਪੇਟ ਦੀਆਂ ਤਾਂ ਕਈ ਬਿਮਾਰੀਆਂ ਠੀਕ ਹੁੰਦੀਆਂ ਹੀ ਆ, ਇਹਦੇ ਨਾਲ ਨਾਲ ਸ਼ੂਗਰ ਵਾਸਤੇ, ਕੋਲੈਸਟਰੋਲ ਵਾਸਤੇ, ਦਿਲ ਦੀ ਸਿਹਤ ਵਾਸਤੇ ਤੇ ਹੋਰ ਵੀ ਬੜੇ ਫਾਇਦੇ ਰੱਖਦਾ ਇਹ ਨੁਸਖਾ। ਸੋ ਆਓ ਡਿਟੇਲ ਨਾਲ ਜਾਣਦੇ ਹਾਂ ਕੀ ਚੀਜ਼ ਆ ਖਾਣ ਵਾਲੀ ਕੁਦਰਤੀ ਚੀਜ਼ ਤੇ ਇਹਨੂੰ ਵਰਤਣਾ ਕਿਵੇਂ ਆ, ਸਹੀ ਖਾਣ ਦਾ ਤਰੀਕਾ ਕੀ ਆ। ਸੋ ਸਾਥੀਓ, ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ doctor Harman Zira health talk, ਇਹਨੂੰ ਸਬਸਕ੍ਰਾਈਬ ਵੀ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਸਿਹਤ ਨੂੰ ਲੈ ਕੇ ਮੈਂ ਵੀਡੀਓਜ਼ ਬਣਾਉਂਗਾ ਤੁਹਾਡੇ ਤੱਕ ਸਿੱਧੀਆਂ ਆਸਾਨੀ ਨਾਲ ਪਹੁੰਚ ਜਾਣ। ਸਾਥੀਓ, ਪਹਿਲਾਂ ਤਾਂ ਦੱਸ ਦਿੰਨੇ ਵੀ ਉਹ ਨੁਸਖਾ ਜਿਹਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ ਉਹ ਹੈਗਾ ਏ ਈਸਬਗੋਲ ਦਾ ਛਿਲਕਾ, ਜਿਹਨੂੰ ਅੰਗਰੇਜ਼ੀ ਦੇ ਵਿੱਚ ਸੀਲੀਅਮ ਹਸਕ ਵੀ ਕਹਿ ਦਿੰਦੇ ਆ। ਸੋ ਈਸਬਗੋਲ ਦਾ ਛਿਲਕੇ 'ਚ ਬੜੇ ਖਾਸ ਗੁਣ ਪਾਏ ਜਾਂਦੇ ਆ। ਮੇਨ ਇਹਦੇ ਵਿੱਚ ਜਿਹੜਾ ਹੁੰਦਾ ਫਾਈਬਰ, ਸੋਲੂਬਲ ਫਾਈਬਰ, ਜਿਹੜਾ ਸਾਨੂੰ ਸਾਡੀ ਸਿਹਤ ਨੂੰ ਫਾਇਦੇ ਦਿੰਦਾ ਤੇ ਕਈ ਬਿਮਾਰੀਆਂ ਤੋਂ ਬਚਾਉਂਦਾ ਏ। ਸਾਥੀਓ, ਸਾਡੀ ਜਿਹੜੀ ਡੇਲੀ ਦੀ ਡਾਈਟ ਆ ਉਹਦੇ ਵਿੱਚ ਫਾਈਬਰ ਦੀ ਕਮੀ ਰਹਿ ਜਾਂਦੀ ਆ, ਪੂਰਾ ਅਸੀਂ ਫਾਈਬਰ ਲੈ ਨਹੀਂ ਪਾਉਂਦੇ, ਜਿਹਦੇ ਕਰਕੇ ਹੌਲੀ ਹੌਲੀ ਸਾਨੂੰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਸਾਡਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਸਾਡਾ ਕੋਲੈਸਟਰੋਲ ਵਧਣਾ ਸ਼ੁਰੂ ਹੋ ਜਾਂਦਾ ਏ, ਅੱਗੇ ਜਾ ਕੇ ਫੈਟੀ ਲਿਵਰ ਹੋਣਾ ਸ਼ੁਰੂ ਹੋ ਜਾਂਦਾ, ਸ਼ੂਗਰ ਦੀ ਬਿਮਾਰੀ ਹੋਣ ਦਾ ਖਤਰਾ ਵੱਧ ਹੋ ਜਾਂਦਾ। ਸੋ ਮੇਨ ਜਿਹੜੀ ਜੜ੍ਹ ਆ ਉਹ ਸਾਡੇ ਕਹਿ ਲਓ ਵੀ ਬਿਮਾਰੀਆਂ ਦੀ ਪੇਟ ਤੋਂ ਹੀ ਸ਼ੁਰੂ ਹੁੰਦੀ ਆ, ਸਾਰੀਆਂ ਬਿਮਾਰੀਆਂ ਤਕਰੀਬਨ। ਸੋ ਜਿਹੜਾ ਈਸਬਗੋਲ ਦਾ ਛਿਲਕਾ ਏ, ਇਹ ਜੇ ਅਸੀਂ ਇਹਦਾ ਰੋਜ਼ਾਨਾ ਸੇਵਨ ਕਰਦੇ ਹਾਂ ਤਾਂ ਇਹਦੇ ਨਾਲ ਜਿੰਨੀ ਰਿਕੁਆਇਰਮੈਂਟ ਫਾਈਬਰ ਦੀ ਆ ਉਹ ਸਾਰੀ ਪੂਰੀ ਹੋ ਜਾਂਦੀ ਆ। ਇੱਕ ਇਹਦੇ ਜਿਹੜੇ ਖਾਸ ਗੁਣ ਆ ਜਿਹੜੇ ਸਾਨੂੰ ਬਿਮਾਰੀਆਂ ਤੋਂ ਬਚਾਉਂਦੇ ਆ, ਕਿਉਂਕਿ ਜਦੋਂ ਪਾਣੀ ਦੇ ਵਿੱਚ ਇਹ ਘੁਲਦਾ ਹੈ ਤਾਂ ਇੱਕ ਜੈਲਨੁਮਾ ਜਿਹੜਾ ਪਦਾਰਥ ਬਣ ਜਾਂਦਾ ਹੈ। ਸੋ ਇਹ ਜਿਹੜਾ ਜੈਲਨੁਮਾ ਪਦਾਰਥ ਆ ਇਹੀ ਸਾਨੂੰ ਕਈ ਬਿਮਾਰੀਆਂ ਤੋਂ ਬਚਾ ਕੇ ਰੱਖਦਾ ਹੈ। ਸੋ ਆਓ ਡਿਟੇਲ ਨਾਲ ਜਾਣਦੇ ਹਾਂ ਵੀ ਈਸਬਗੋਲ ਦੇ ਛਿਲਕੇ ਤੋਂ ਸਾਨੂੰ ਕੀ ਕੀ ਫਾਇਦੇ ਮਿਲਦੇ ਆ, ਜਿਹੜੇ ਕਿ ਮੈਂ ਕਹਿੰਦਾ ਵੀ ਦਵਾਈਆਂ ਖਾਣ ਤੋਂ ਵੀ ਜ਼ਿਆਦਾ ਸਾਨੂੰ ਬੈਨੀਫਿਟਸ ਦਿੰਦਾ ਈਸਬਗੋਲ ਦਾ ਛਿਲਕਾ। ਸੋ ਆਓ ਇੱਕ ਇੱਕ ਕਰਕੇ ਡਿਟੇਲ ਨਾਲ ਜਾਣਦੇ ਹਾਂ। ਸਾਥੀਓ, ਪਹਿਲੇ ਨੰਬਰ ਤੇ ਵੇਖੀਏ ਸਾਡੇ ਡਾਈਜੈਸ਼ਨ ਤੇ ਸਰੀਰ ਨੂੰ ਡੀਟੌਕਸੀਫਾਈ ਕਰਨ ਲਈ ਬਹੁਤ ਵਧੀਆ। ਆਮ ਤੌਰ ਤੇ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਸਾਡੀ ਕਬਜ਼ ਨੂੰ ਦੂਰ ਕਰਨ ਲਈ ਅਸੀਂ ਇਹਨੂੰ ਵਰਤਦੇ ਹਾਂ, ਪਰ ਇਹਦੇ ਹੋਰ ਵੀ ਅੱਗੇ ਫਾਇਦੇ ਉਹ ਵੀ ਜਾਣਾਂਗੇ। ਸੋ ਜਿਨ੍ਹਾਂ ਨੂੰ ਪੇਟ ਦੀ ਦਿੱਕਤ ਰਹਿੰਦੀ ਆ, ਸਵੇਰੇ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਸੋ ਉਹਨਾਂ ਵਾਸਤੇ ਬਹੁਤ ਵਧੀਆ ਏ। ਜੇ ਤੁਸੀਂ ਇਹਦਾ ਸੇਵਨ ਕਰਦੇ ਆ ਰਾਤ ਨੂੰ ਸੌਣ ਤੋਂ ਪਹਿਲਾਂ ਤਾਂ ਸਵੇਰੇ ਤੁਹਾਡੇ ਇੱਕ ਵਾਰ 'ਚ ਹੀ ਪੇਟ ਸਾਫ਼ ਹੋ ਜਾਊਗਾ। ਇਹਦੇ ਨਾਲ ਤੁਸੀਂ ਕਈ ਬਿਮਾਰੀਆਂ ਤੋਂ ਬਚੋਗੇ। ਇਹਦੇ ਨਾਲ ਨਾਲ ਜਿਨ੍ਹਾਂ ਨੂੰ ਆਈ ਬੀ ਐਸ ਦੀ ਪਰੇਸ਼ਾਨੀ ਆ, ਵਾਰ-ਵਾਰ ਟਾਇਲਟ ਜਾਣਾ ਪੈਂਦਾ ਜਾਂ ਕਬਜ਼ ਰਹਿੰਦੀ ਆ, ਉਹਨਾਂ ਵਾਸਤੇ ਵੀ ਇਹ ਬੜਾ ਵਧੀਆ ਨੁਸਖਾ ਹੈ। ਤੇ ਸਾਡੇ ਪੇਟ ਨੂੰ, ਸਾਡੀਆਂ ਅੰਤੜੀਆਂ ਨੂੰ ਅੰਦਰੋਂ ਸਾਫ਼ ਕਰਦਾ ਏ, ਧੋ ਦਿੰਦਾ, ਕਲੀਨ ਕਰਦਾ। ਸੋ ਸਾਡੇ ਸਰੀਰ ਨੂੰ ਡੀਟੌਕਸੀਫਾਈ ਵੀ ਕਰਦਾ ਏ, ਸਾਡੇ ਸਰੀਰ ਚੋਂ ਜਿਹੜੇ ਹਾਨੀਕਾਰਕ ਤੱਤ ਆ ਉਹਨਾਂ ਨੂੰ ਸਰੀਰ ਚੋਂ ਬਾਹਰ ਕੱਢਣ 'ਚ ਸਹਾਇਤਾ ਕਰਦਾ। ਸੋ ਸਾਡੇ ਪੇਟ ਵਾਸਤੇ ਬੜਾ ਵਧੀਆ ਏ ਇਸਬਗੋਲ ਦਾ ਛਿਲਕਾ। ਨੰਬਰ ਦੋ ਤੇ ਵੇਖੀਏ, ਇਹ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ, ਸਾਡੇ ਕੋਲੈਸਟਰੋਲ ਨੂੰ ਘੱਟ ਕਰਦਾ ਏ। ਸਟੱਡੀਜ਼ ਨਵੀਆਂ ਇਹ ਦਾਅਵਾ ਕਰਦੀਆਂ ਵੀ ਇਹ ਸਾਡੇ ਜਿਹੜਾ ਮਾੜਾ ਕੋਲੈਸਟਰੋਲ ਆ ਉਹਨੂੰ ਪੰਜ ਤੋਂ ਦਸ ਪਰਸੈਂਟ ਘਟਾ ਦਿੰਦਾ ਏ ਘੱਟੋ ਘੱਟ ਮਹੀਨੇ ਦੇ ਵਿੱਚ ਹੀ। ਸੋ ਜੇ ਅਸੀਂ ਰੋਜ਼ਾਨਾ ਇਹਦਾ ਸੇਵਨ ਸਹੀ ਤਰੀਕੇ ਨਾਲ ਕਰਾਂਗੇ ਤਾਂ ਅਸੀਂ ਆਪਦੇ ਕੋਲੈਸਟਰੋਲ ਨੂੰ ਘੱਟ ਕਰ ਸਕਦੇ ਹਾਂ, ਮਾੜੇ ਕੋਲੈਸਟਰੋਲ ਨੂੰ, ਤੇ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਹੈ ਇਹਦੇ ਨਾਲ ਉਹ ਵੀ ਹੌਲੀ ਹੌਲੀ ਰੈਗੂਲੇਟ ਰਹਿਣਾ ਸ਼ੁਰੂ ਹੋ ਜਾਂਦਾ ਏ, ਹੇਠ ਆਉਣਾ ਸ਼ੁਰੂ ਹੋ ਜਾਂਦਾ ਏ। ਸੋ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਜਿਨ੍ਹਾਂ ਦਾ ਵੱਧਦਾ ਏ ਜਾਂ ਜਿਨ੍ਹਾਂ ਦਾ ਕੋਲੈਸਟਰੋਲ ਵੱਧਦਾ, ਉਹ ਜ਼ਰੂਰ ਇੱਕ ਵਾਰ ਇਸਬਗੋਲ ਦੇ ਛਿਲਕੇ ਦਾ, ਜਿਵੇਂ ਮੈਂ ਤੁਹਾਨੂੰ ਦੱਸੂੰਗਾ ਉਸ ਤਰ੍ਹਾਂ ਇਹਦਾ ਸੇਵਨ ਕਰਕੇ ਵੇਖੋ। ਇਹ ਦਿਲ ਦੀ ਸਿਹਤ ਲਈ ਵੀ ਬੜਾ ਵਧੀਆ ਸਾਥੀਓ। ਤੇ ਨੰਬਰ ਤਿੰਨ ਤੇ ਸਾਡੇ ਸ਼ੂਗਰ ਨੂੰ ਵੀ ਕੰਟਰੋਲ 'ਚ ਰੱਖਦਾ ਏ, ਕਿਉਂਕਿ ਜਦੋਂ ਇਹ ਸਾਡੇ ਪੇਟ 'ਚ ਜਾਂਦਾ ਏ ਤਾਂ ਇਹਦਾ ਜਿਹੜਾ ਜੈਲਨੁਮਾ ਪਦਾਰਥ ਆ ਉਹ ਵਾਧੂ ਜਿਹੜੀ ਸ਼ੂਗਰ ਅਸੀਂ ਭੋਜਨ ਨਾਲ ਲਈ ਉਹਨਾਂ ਨੂੰ ਅੰਤੜੀਆਂ ਰਾਹੀਂ ਸੋਖਣ ਤੋਂ ਰੋਕਦਾ ਏ। ਇਹ ਆਪਦੇ ਅੰਦਰ ਜਜ਼ਬ ਕਹਿ ਲਓ ਕਰ ਕਰ ਲੈਂਦਾ। ਇਸੇ ਤਰ੍ਹਾਂ ਹੀ ਇਹ ਕੋਲੈਸਟਰੋਲ ਨੂੰ ਕੰਟਰੋਲ 'ਚ ਰੱਖਦਾ ਏ। ਜਿਹੜਾ ਅਸੀਂ ਵਾਧੂ ਘਿਓ ਤੇਲ ਖਾਧਾ ਹੁੰਦਾ ਏ ਉਹਨੂੰ ਕਹਿ ਲਓ ਵੀ ਬਲੱਡ 'ਚ ਜਾਣ ਤੋਂ, ਜਜ਼ਬ ਹੋਣ ਤੋਂ ਰੋਕਦਾ, ਜਿਹੜਾ ਕਿ ਅੱਗੇ ਜਾ ਕੇ ਕੋਲੈਸਟਰੋਲ 'ਚ ਕਨਵਰਟ ਹੋਣਾ ਹੁੰਦਾ। ਸੋ ਉਹਨੂੰ ਪਹਿਲਾਂ ਹੀ ਇਹ ਜਜ਼ਬ ਕਰਕੇ ਸਰੀਰ 'ਚੋਂ ਅੰਤੜੀਆਂ ਰਾਹੀਂ ਬਾਹਰ ਕੱਢ ਦਿੰਦਾ ਵਾਧੂ ਘਿਓ ਤੇਲ ਨੂੰ ਵੀ। ਸੋ ਇਹ ਸ਼ੂਗਰ ਨੂੰ ਵੀ ਇਸੇ ਤਰ੍ਹਾਂ ਕੰਟਰੋਲ 'ਚ ਰੱਖਦਾ। ਸੋ ਸ਼ੂਗਰ ਦੇ ਮਰੀਜ਼ ਵੀ ਇਹਦਾ ਜ਼ਰੂਰ ਸੇਵਨ ਕਰਨ। ਇਸ ਤੋਂ ਇਲਾਵਾ ਇਹ ਸਾਡੇ ਵਧੇ ਹੋਏ ਭਾਰ ਨੂੰ ਘਟਾਉਣ 'ਚ ਵੀ ਸਹਾਇਤਾ ਕਰਦਾ ਹੈ, ਕਿਉਂਕਿ ਜਦੋਂ ਅਸੀਂ ਇਹਦਾ ਸੇਵਨ ਕਰਦੇ ਹਾਂ ਤਾਂ ਇਹ ਜਿਹੜਾ ਜੈਲਨੁਮਾ ਪਦਾਰਥ ਹੈ ਸਾਡੇ ਪੇਟ ਨੂੰ ਅੰਦਰੋਂ, ਸਾਡੇ ਮਿਹਦੇ ਦੀ ਜਿਹੜੀ ਥੈਲੀ ਉਹਨੂੰ ਭਰਿਆ ਭਰਿਆ ਰੱਖਦਾ ਹੈ। ਸੋ ਸਾਨੂੰ ਅਨਹੈਲਦੀ ਖਾਣ ਦੀ ਜਿਹੜੀ ਕਰੇਵਿੰਗ ਆ, ਲਾਲਸਾ, ਉਹ ਨਹੀਂ ਲੱਗਦੀ, ਭਲਕ ਨਹੀਂ ਪੈਂਦੀ। ਸੋ ਜਿਹਦੇ ਕਰਕੇ ਅਸੀਂ ਇੱਧਰ ਉੱਧਰ ਦੀਆਂ ਚੀਜ਼ਾਂ, ਅਨਹੈਲਦੀ ਤਲੀਆਂ ਚੀਜ਼ਾਂ ਖਾਣ ਤੋਂ ਬਚੇ ਰਹਿੰਦੇ ਹਾਂ ਤੇ ਸਾਡਾ ਜਿਹੜਾ weight ਆ ਉਹ ਆਪਣੇ ਆਪ ਹੀ ਜਦੋਂ ਅਸੀਂ ਹੈਲਦੀ ਖਾਣਾ ਖਾਵਾਂਗੇ ਉਹ ਹੌਲੀ ਹੌਲੀ ਰੈਗੂਲੇਟ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਵਾਧੂ ਚਰਬੀ ਨੂੰ ਵੀ ਇਹ ਅੰਤੜੀਆਂ 'ਚ ਸੋਖਣ ਨਹੀਂ ਦਿੰਦਾ। ਸੋ ਇਹ ਵੀ ਇੱਕ ਕਾਰਨ ਆ ਕਿ ਇਹ ਸਾਡੇ ਭਾਰ ਨੂੰ ਘਟਾਉਣ 'ਚ ਸਾਡੀ ਸਹਾਇਤਾ ਕਰਦਾ ਹੈ। ਸੋ ਈਸਬਗੋਲ ਦਾ ਛਿਲਕਾ ਇਕੱਲਾ ਸਾਡੇ ਪੇਟ ਵਾਸਤੇ ਨਹੀਂ ਗਾ, ਹੋਰ ਵੀ ਸਾਨੂੰ ਕਈ ਬਿਮਾਰੀਆਂ ਤੋਂ ਬਚਾ ਕੇ ਰੱਖਦਾ ਏ। ਤੇ ਸਾਥੀਓ, ਜੇ ਅਸੀਂ ਇਹਦਾ ਰੋਜ਼ਾਨਾ ਸੇਵਨ ਕਰਦੇ ਹਾਂ ਤਾਂ ਇਹ ਸਾਡੀ ਇਮਿਊਨਿਟੀ ਵੀ ਇਹਦੇ ਨਾਲ ਹੌਲੀ ਹੌਲੀ ਜਿਹੜੀ ਵਧੀਆ ਰਹਿਣ ਲੱਗ ਜਾਂਦੀ। ਅਸੀਂ ਹੋਰ ਵੀ ਕਈ ਬਿਮਾਰੀਆਂ ਜਿਹੜੀਆਂ ਵਾਇਰਲ ਇਨਫੈਕਸ਼ਨਾਂ ਜਾਂ ਹੋਰ ਇਨਫੈਕਸ਼ਨਸ ਆ ਉਹਨਾਂ ਤੋਂ ਬਚ ਬਚੇ ਰਹਿੰਦੇ ਹਾਂ।
ਸੋ ਇਹਨੂੰ ਖਾਣ ਦਾ ਸਹੀ ਤਰੀਕਾ, ਸਹੀ ਢੰਗ ਕਿਹੜਾ, ਆਓ ਉਸ ਬਾਰੇ ਹੁਣ ਥੋੜ੍ਹਾ ਡਿਟੇਲ ਨਾਲ ਜਾਣਦੇ ਹਾਂ। ਰੋਜ਼ਾਨਾ ਅਸੀਂ ਇਹਨੂੰ ਜਿਹੜੀ ਡੋਜ਼ ਦੱਸੀ ਆ, ਪੰਜ ਤੋਂ ਦਸ ਗ੍ਰਾਮ ਜਿਹੜਾ ਈਸਬਗੋਲ ਦਾ ਛਿਲਕਾ ਅਸੀਂ ਲੈ ਸਕਦੇ ਹਾਂ। ਸੋ ਇੱਕ ਤੋਂ ਦੋ ਚਮਚੇ ਅਸੀਂ ਇਹਦਾ ਸੇਵਨ ਕਰਨਾ ਰਾਤ ਨੂੰ ਸੌਣ ਤੋਂ ਪਹਿਲਾਂ, ਭੋਜਨ ਕਰਨ ਤੋਂ ਘੱਟੋ ਘੱਟ ਚਾਲੀ ਪੰਤਾਲੀ ਮਿੰਟ ਬਾਅਦ ਜਦੋਂ ਅਸੀਂ ਸੌਣ ਲੱਗਣਾ ਉਦੋਂ ਇਹਦਾ ਸੇਵਨ ਕਰਨਾ। ਤੇ ਅਸੀਂ ਇਹਦਾ ਸੇਵਨ ਸਵੇਰੇ ਵੀ ਕਰ ਸਕਦੇ ਹਾਂ ਪਾਣੀ ਦੇ ਨਾਲ। ਸੋ ਜਾਂ ਤਾਂ ਇਹਨੂੰ ਗੁਨਗੁਨੇ ਪਾਣੀ ਨਾਲ ਜਾਂ ਨਾਰਮਲ ਪਾਣੀ ਨਾਲ ਵੀ ਅਸੀਂ ਲੈ ਸਕਦੇ ਹਾਂ। ਸੋ ਦੋ ਚਮਚੇ ਤੁਸੀਂ ਇਹਨੂੰ ਲੈ ਕੇ ਇਹਨੂੰ ਘੋਲ ਲੈਣਾ ਪਾਣੀ ਦੇ ਵਿੱਚ ਜਾਂ ਦੁੱਧ ਦੇ ਵਿੱਚ। ਪਰ ਜਿਨ੍ਹਾਂ ਲੋਕਾਂ ਦਾ ਕੋਲੈਸਟਰੋਲ ਵੱਧਦਾ, ਜਿਨ੍ਹਾਂ ਨੇ ਕੋਲੈਸਟਰੋਲ ਵਾਸਤੇ ਇਹਨੂੰ ਸੇਵਨ ਕਰਨਾ, ਉਹ ਦੁੱਧ ਦਾ ਪਰਹੇਜ਼ ਕਰਨ। ਤੇ ਕੋਲੈਸਟਰੋਲ ਵਾਸਤੇ ਤੁਸੀਂ ਇਹਨੂੰ ਵੀਹ ਗ੍ਰਾਮ ਦੇ ਕਰੀਬ ਵੀ ਇਹਨੂੰ ਲੈ ਸਕਦੇ ਹੋ, ਦੋ ਚਮਚੇ ਸਵੇਰੇ, ਦੋ ਚਮਚੇ ਰਾਤ ਨੂੰ ਸੌਣ ਤੋਂ ਪਹਿਲਾਂ। ਤੇ ਪਾਣੀ 'ਚ ਜਦੋਂ ਅਸੀਂ ਇਹਨੂੰ ਘੋਲਣਾ ਤਾਂ ਤੁਰੰਤ ਹੀ ਇਹਦਾ ਸੇਵਨ ਕਰ ਲੈਣਾ, ਕਿਉਂਕਿ ਜੇ ਪਾਣੀ ਅਸੀਂ ਇਹਨੂੰ ਪਿਆ ਰਿਹਾ ਛੱਡਤਾ ਤਾਂ ਇਹ ਸੋਲਿਡ ਬਣ ਜਾਂਦਾ, ਉਸ ਤੋਂ ਬਾਅਦ ਇਹਦਾ ਸੇਵਨ ਕਰਨਾ ਔਖਾ ਹੋ ਜਾਂਦਾ। ਸੋ ਇਹਨੂੰ ਘੋਲ ਕੇ ਤੁਰੰਤ ਪੀ ਲਓ ਤਾਂ ਜੋ ਜਿਹੜਾ ਅੱਗੇ ਜਾ ਕੇ ਇਹਨੇ ਜੈਲ ਬਣਨਾ ਹੈ ਉਹ ਤੁਹਾਡੇ ਪੇਟ 'ਚ ਜਾ ਕੇ ਹੀ ਸਾਰਾ ਹੋਵੇ ਪ੍ਰੋਸੈਸ। ਤੇ ਸਾਥੀਓ, ਇੱਕ ਗੱਲ ਦਾ ਧਿਆਨ ਰੱਖਣਾ, ਇਹਦਾ ਸੇਵਨ ਕਰਨ ਤੋਂ ਬਾਅਦ ਤੁਸੀਂ ਇੱਕ ਗਲਾਸ ਪਾਣੀ ਦਾ ਥੋੜ੍ਹਾ ਜਿਹਾ ਦਸ ਕੁ ਮਿੰਟ ਠਹਿਰ ਕੇ ਜ਼ਰੂਰ ਪੀਣਾ ਹੈ, ਕਿਉਂਕਿ ਜੇ ਅਸੀਂ ਇਹਦੇ ਨਾਲ ਪਾਣੀ ਘੱਟ ਪੀਂਦੇ ਹਾਂ ਤਾਂ ਉਲਟਾ ਸਾਨੂੰ ਕਬਜ਼ ਦੀ ਪਰੇਸ਼ਾਨੀ ਵੱਧ ਹੋ ਸਕਦੀ ਤੇ ਇਹ ਸਾਨੂੰ ਪਾਇਲਸ ਦੀ, ਬਵਾਸੀਰ ਦੀ ਪਰੇਸ਼ਾਨੀ ਹੋਣ ਦਾ ਜਿਹੜਾ ਕਹਿ ਲਓ ਵੀ ਬਵਾਸੀਰ ਹੋਣ ਦੇ ਖਤਰੇ ਨੂੰ ਵੀ ਘਟਾਉਂਦਾ ਹੈ ਜੇ ਅਸੀਂ ਰੋਜ਼ਾਨਾ ਇਹਦਾ ਸੇਵਨ ਕਰਦੇ ਹਾਂ ਤਾਂ। ਸੋ ਸਾਥੀਓ, ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਹੁਤੇ ਭੈਣ ਭਰਾਵਾਂ ਨੂੰ ਨਹੀਂ ਪਤਾ ਵੀ ਈਸਬਗੋਲ ਦੇ ਛਿਲਕੇ ਤੋਂ ਸਾਨੂੰ ਕੀ ਕੀ ਲਾਭ ਆ। ਸਾਨੂੰ ਪੇਟ ਵਾਸਤੇ ਪਤਾ ਸੀ ਕਿ ਪੇਟ ਲਈ ਇਹ ਚੰਗਾ ਹੁੰਦਾ, ਪਰ ਇਹ ਨਹੀਂ ਪਤਾ ਸੀ ਵੀ ਇਹ ਹੋਰ ਵੀ ਕਈ ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਦਾ। ਸੋ ਆ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਲਾਭ ਮਿਲੇ। ਤੇ ਆਪਣਾ ਜਿਹੜਾ YouTube channel ਆ doctor Harman Zira health talk, ਇਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਉਹ ਸਿੱਧੀਆਂ ਤੁਹਾਡੇ ਤੱਕ ਪਹੁੰਚ ਜਾਣ। ਸੋ ਇਜਾਜ਼ਤ ਦਿਓ ਸਾਥੀਓ, ਧੰਨਵਾਦ।